ਮਹਾਰਾਜ ਜੀ ਕੋਲ ਇੱਕ ਸਰੀਰ ਆਇਆ, ਆਂਦਾ ਮਹਾਰਾਜ ਜੀ ਅੱਠ ਸਾਲ ਹੋ ਗਏ ਮੇਰੇ ਘਰ ਪੁੱਤਰ ਨਹੀਂ ਹੈ। ਤੇ ਮਹਾਰਾਜ ਕਿਲੇ ਵਾਲੇ ਪਾਤਸ਼ਾਹ ਕਹਿੰਦੇ ਨੇ ਬਾਹਰਲੇ ਵੱਡੇ ਗੁਰਦੁਆਰੇ ਜਾ, ਸ੍ਰੀ ਅਕਾਲ ਤਖਤ ਸਾਹਿਬ ਦੇ ਲਾਗੇ ਬੇਰੀ ਹੈ, ਉਸ ਬੇਰੀ ਦੇ ਕੋਲ ਜਾ ਕੇ ਸੁੱਖ ਨਾ ਸੁੱਖ ਆ, ਤੇ ਸੁੱਖ ਨਾ ਸੁੱਖ ਆ, ਤੇ ਜੇ ਸੁੱਖ ਨਾ ਪੂਰੀ ਹੋਈ ਤੇ ਚੜਾ ਦੇਈਂ, ਜੇ ਨਹੀਂ ਹੋਈ ਤੇ ਨਾ ਚੜਾਈ। ਉਹ ਘਰ ਚਲੇ ਗਿਆ, ਪਰ ਮਨ 'ਚ ਬਿਲਕੁਲ ਵਿਸ਼ਵਾਸ ਹੋ ਗਿਆ ਬਈ ਗੁਰਾਂ ਨੇ ਮੈਨੂੰ ਬਚਨ ਕਰਤਾ ਤੇ ਮਹਾਰਾਜ ਕਿਰਪਾ ਕਰਨਗੇ। ਉਹ ਜਦੋਂ ਬਾਹਰ ਬਦਲੇ ਗੁਰਦੁਆਰੇ ਗਿਆ, ਉੱਥੇ ਜਾ ਕੇ ਪੰਜ ਪੈਸੇ ਰੱਖ ਕੇ ਤੇ ਸੁੱਖ ਨਾ ਸੁੱਖ ਦੀ, ਤੇ ਸਾਲ ਬਾਅਦ ਉਹਦੇ ਘਰ ਪੁੱਤਰ ਹੋ ਗਿਆ। ਤੇ ਉਹਦੇ ਪਿੰਡ ਦਾ ਹੀ ਇੱਕ ਬੰਦਾ ਉਹਦੇ ਨਾਲ ਆਇਆ ਸੀ, ਉਹਨੇ ਵੀ ਅਰਜ਼ ਕੀਤੀ ਮਹਾਰਾਜ ਅੱਗੇ, ਤੇ ਉਹਨੇ ਵੀ ਜਦੋਂ ਅਰਜ਼ ਕੀਤੀ ਪਰ ਮਨ ਇੱਕ ਜਗ੍ਹਾ ਨਹੀਂ ਸੀ, ਉਹਨੂੰ ਕੋਈ ਵਿਸ਼ਵਾਸ ਨਾ ਆਇਆ। ਹੁਕਮ ਉਹੀ ਹੋਇਆ ਕਿ ਤੂੰ ਵੀ ਵੱਡੇ ਗੁਰਦੁਆਰੇ ਜਾ, ਉੱਥੇ ਦਰਸ਼ਨ ਕਰ ਤੇ ਨਾਲ ਉੱਥੇ ਪੰਜ ਪੈਸੇ ਰੱਖ ਕੇ ਬੇਰੀ ਤੇ, ਤੇ ਉੱਥੇ ਜਾ ਕੇ ਸੁੱਖ ਨਾ ਸੁੱਖ, ਜੇ ਤੇਰੀ ਪੂਰੀ ਹੋ ਗਈ ਤਾਂ ਚੜਾਈ, ਨਹੀਂ ਪੂਰੀ ਹੋਈ ਤਾਂ ਨਾ ਚੜਾਈ। ਸਾਧ ਸੰਗਤ ਜੀ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ। ਮਨ ਗੁਰਾਂ ਦੇ ਕੋਲ ਜਦੋਂ ਦੇ ਦਈਏ ਤੇ ਫਿਰ ਜਗ੍ਹਾ ਜਗ੍ਹਾ ਨਾ ਫਿਰੀਏ, ਫਿਰ ਜਗ੍ਹਾ ਜਗ੍ਹਾ ਪਾਉਣ ਦਾ ਕੋਈ ਫਾਇਦਾ ਨਹੀਂ। ਤੇ ਗੁਰਾਂ ਨੇ ਉਹ ਕੀ ਕੀਤਾ, ਉਹਨੇ ਬਚਨ ਤੇ ਸੁਣ ਲਿਆ ਤੇ ਉਹਨੇ ਜਿਹਨੇ ਪ੍ਰਤੀਤ ਰੱਖੀ ਉਹਦੇ ਘਰ ਸਾਲ ਬਾਅਦ ਪੁੱਤਰ ਹੋ ਗਿਆ, ਤੇ ਜਿਹਨੇ ਨਹੀਂ ਪ੍ਰਤੀਤ ਰੱਖੀ ਉਹ ਕਿਤੇ ਕਿਤੇ ਘੁੰਮਦਾ ਰਿਹਾ, ਕਿਤੇ ਪੱਕੇ ਥਾਵਾਂ ਤੇ ਜਾਂਦਾ ਰਿਹਾ ਤੇ ਉਹਦੇ ਘਰ ਪੁੱਤਰ ਨਾ ਹੋਇਆ। ਜਿਸ ਦਿਨ ਉਹ ਮੱਥਾ ਟਿਕਾਣ ਆਇਆ ਉਸ ਦਿਨ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਜੀ ਆਪ ਜੀ ਨੇ ਇਹਨੂੰ ਵੀ ਉਹੀ ਬਚਨ ਕੀਤਾ ਸੀ ਤੇ ਮੈਨੂੰ ਵੀ ਉਹੀ ਬਚਨ ਕੀਤਾ ਸੀ, ਇਹਦੇ ਘਰ ਪੁੱਤਰ ਹੋ ਗਿਆ ਤੇ ਮੇਰੇ ਘਰ ਪੁੱਤਰ ਨਾ ਹੋਇਆ। ਮਹਾਰਾਜ ਕਹਿੰਦੇ ਨੇ ਜਿਹੜਾ ਇੱਕ ਤੇ ਭਰੋਸਾ ਰੱਖਦਾ ਹੈ ਉਹਨਾਂ ਦੇ ਘਰ ਪੁੱਤਰ ਖੇਡਦੇ ਨੇ, ਉਹ ਜਿਹੜਾ ਜਗ੍ਹਾ ਜਗ੍ਹਾ ਨਹੀਂ ਆਪਣਾ ਧਿਆਨ ਰੱਖਦਾ ਹੈ। ਲਿਖਿਆ ਹੈ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਜਦੋਂ ਦਾ ਕਿਲੇ ਵਾਲੇ ਦਾ ਦਰਸ਼ਨ ਹੋਇਆ ਸਾਨੂੰ ਦੂਜਾ ਦੇਖਣ ਦਾ ਕੋਈ ਚਾਅ ਹੀ ਨਹੀਂ ਆਇਆ ਤੇ ਨਾ ਧਿਆਨ ਗਿਆ। ਤੇ ਸਾਧ ਸੰਗਤ ਜੀ, ਮਹਾਰਾਜ ਜੀ ਦਾ ਹੁਕਮ ਹੈ ਰਹਿਤ ਰੱਖਣ ਦਾ। ਅਸੀਂ ਗੁਰੂ ਕੀ ਰਹਿਤ ਰੱਖੀਏ ਤੇ ਗੁਰੂ ਕੇ ਬਚਨ ਨੂੰ ਆਪਣੇ ਹਿਰਦੇ ਤੇ ਵਸਾਈਏ। ਇਹ ਨਹੀਂ ਬਈ ਅਸੀਂ ਬਾਣਾ ਪਾ ਲਿਆ, ਜਲ ਵਰਤ ਲਿਆ ਤੇ ਅਸੀਂ ਰਹਿਤ ਰੱਖ ਲਈ, ਇਹ ਨਹੀਂ ਹੈ ਰਹਿਤ।
ਕਿਲ੍ਹੇ ਵਾਲੇ ਸੱਚੇ ਪਾਤਸ਼ਾਹ ਦਾ ਹੁਕਮ ਹੈ, ਰਹਿਤ ਹੈ ਆਪਣੇ ਮਨ ਨੂੰ ਮਾਰਨਾ। ਜਦੋਂ ਤੱਕ ਆਪਣਾ ਮਨ ਨਾ ਕਾਬੂ ਆਇਆ, ਉਦੋਂ ਤੱਕ ਸਾਡੀ ਕੋਈ ਰਹਿਤ ਨਹੀਂ, ਕਿਉਂਕਿ ਮਨ ਜਦੋਂ ਮੰਦੀ ਵਾਸਨਾ ਵੱਲ ਜਾਂਦਾ ਹੈ ਤੇ ਰਹਿਤ ਨਹੀਂ ਰਹਿੰਦੀ। ਤੇ ਕਮਰ ਕੱਸੇ ਤੇ ਚਕੂਟੇ ਬੰਨ੍ਹ ਕੇ ਰਹਿਤ ਨਹੀਂ, ਇਹ ਤੇ ਹੈ ਮਹਾਰਾਜ ਦਾ ਬਾਣਾ ਹੈ, ਇਹ ਹਰ ਵੇਲੇ ਕੋਲ ਰੱਖਣਾ ਚਾਹੀਦਾ। ਪਰ ਮਹਾਰਾਜ ਕਹਿੰਦੇ ਨੇ ਇਹਦੇ ਨਾਲ ਲੜਾਈ ਕਰੋ, ਇਹਨਾਂ ਪੰਜਾਂ ਨੂੰ ਜਿੱਤੋ। ਇਹ ਜਦੋਂ ਜਿੱਤੋਗੇ ਤੇ ਮਹਾਰਾਜ ਤੁਹਾਡੇ ਅੰਗ ਸੰਗ ਹੋਣਗੇ ਤੇ ਤੁਹਾਨੂੰ ਬ੍ਰਹਮ ਗਿਆਨ ਦੀ ਅਵਸਥਾ ਹੋਏਗੀ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਤੇ ਮਹਾਰਾਜ ਕਹਿੰਦੇ ਨੇ ਭਾਈ ਪਿਆਰਿਓ, ਇਹ ਸਮਾਂ ਨਹੀਂ ਮਿਲਣਾ, ਸਮਾਂ ਇਸ ਤਰ੍ਹਾਂ ਵਰਤ ਜਾਣਾ ਪਤਾ ਹੀ ਨਹੀਂ ਲੱਗਣਾ ਰਾਤ ਸੁੱਤਿਆਂ। ਔਰ ਇਸ ਜਗ੍ਹਾ ਨੂੰ ਐਡਾ ਵੱਡਾ ਮਹਾਰਾਜ ਨੇ ਵਰ ਦਿੱਤਾ ਹੈ, ਜਿਹੜਾ ਵਰ ਮਹਾਰਾਜ ਨੇ ਦਿੱਤਾ ਹੈ, ਕਹਿਣ ਲੱਗੇ ਇੱਥੇ ਇੰਨਾ ਇਕੱਠ ਹੋਏਗਾ, ਇੰਨੀ ਦੁਨੀਆ ਇੱਥੇ ਢੁਕੇਗੀ ਬਈ ਪ੍ਰਸਾਦਾ ਪੰਗਤ 'ਚ ਨਹੀਂ ਵਰਤਾਇਆ ਜਾਏਗਾ। ਬਾਰੀ ਥਾਣੋਂ ਸੁੱਟਾਂਗੇ, ਜਿਹੜਾ ਬਾਰੀ ਥਾਣੀ ਬਾਹਰ ਸੁੱਟਣਾ, ਜਿਹਦੇ ਭਾਗਾਂ 'ਚ ਹੋਏਗਾ ਉਹਨੂੰ ਮਿਲ ਜਾਏਗਾ, ਜਿਹਨੂੰ ਮਿਲ ਜਾਏਗਾ ਉਹ ਉਹਦੇ ਨਾਲ ਹੀ ਤ੍ਰਿਪਤ ਹੋ ਜਾਏਗਾ। ਸਾਧ ਸੰਗਤ ਜੀ, ਇਹ ਥਾਂ ਬੜਾ ਪੂਜਨੀਕ ਹੈ। ਇਹਨੂੰ ਸ੍ਰੀ ਹਜੂਰ ਸਾਹਿਬ ਦਾ ਤਖਤ ਦਾ ਵੀ ਖਿਤਾਬ ਦਿੱਤਾ ਮਹਾਰਾਜ ਨੇ। ਤੇ ਸਾਧ ਸੰਗਤ ਜੀ, ਤੁਸੀਂ ਵੱਡਿਆਂ ਭਾਗਾਂ ਵਾਲੇ ਹੋ ਜਿਹੜਾ ਪੂਰਨਮਾਸੀ ਵਾਲੇ ਦਿਨ ਹਾਜ਼ਰੀ ਭਰਦੇ ਹੋ। ਤੇ ਮਹਾਰਾਜ ਜੀ ਕਾ ਬਚਨ ਮੰਨ ਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਭਈ ਆਪਣੇ ਬੱਚਿਆਂ ਨੂੰ ਐਤਵਾਰ ਵਾਲੇ ਦਿਨ ਗੁਰਦੁਆਰੇ ਲਿਆਓ, ਗੁਰਮੁਖੀ ਅੱਖਰ ਪੜ੍ਹਾਓ, ਉਹਨਾਂ ਨੂੰ ਗੁਰਮੁਖੀ ਸਿਖਾਓ ਤੇ ਉਹ ਪਾਠ ਕਰਨ ਤੇ ਆ ਤੁਹਾਡਾ ਫਿਕਰ ਮੁੱਕ ਜਾਏ। ਉਹ ਤਾਂ ਬਖਸ਼ਣਹਾਰ ਨੇ ਬਖਸ਼ੀ ਸੀ, ਬਖਸ਼ੀ ਨੌਸ਼ਹਿਰਾ ਸਾਹਿਬ ਆ ਬੈਠੇ ਸੇਠ ਹੋਰੀ ਨਾ ਪਤਾ ਹੈ, ਉਹ ਸੰਤਾ ਤਰਲੋਕ ਸਿੰਘ ਨਾਲ ਦੇ ਲੜਕੇ ਸੀ ਤੇ ਉਹ ਮਸਤਾਨੇ ਰੰਗ 'ਚ ਰਹਿੰਦੇ ਸੀ। ਤੇ ਮਹਾਰਾਜ ਕੋਲ ਆਏ, ਆਖਣ ਲੱਗੇ ਮਹਾਰਾਜ ਮੈਨੂੰ ਬਖਸ਼ ਲਓ। ਮਹਾਰਾਜ ਕਹਿੰਦੇ ਜਾ ਤੈਨੂੰ ਬਖਸ਼ਿਆ। ਆਂਦਾ ਜੀ ਜਿਹੜੇ ਮੈਂ ਪਿੱਛੇ ਪਾਪ ਕੀਤੇ ਉਹ ਵੀ ਬਖਸ਼ ਦਿਓ। ਮਹਾਰਾਜ ਕਹਿੰਦੇ ਨੇ ਜਾ ਤੇਰੇ ਉਹ ਵੀ ਬਖਸ਼ੇ। ਫੇਰ ਕਹਿੰਦਾ ਮਹਾਰਾਜ ਜੀ ਜਿਹੜੇ ਅੱਗੋਂ ਕਰਨੇ ਉਹ ਵੀ ਬਖਸ਼ ਦਿਓ। ਮਹਾਰਾਜ ਕਹਿੰਦੇ ਨੇ ਜਾ ਤੇਰੇ ਅੱਗੋਂ ਕਰਨਗਾ ਉਹ ਵੀ ਬਖਸ਼ ਦੇ। ਨਾਲ ਮਹਾਰਾਜ ਕਹਿੰਦੇ ਨੇ ਦੇਖੋ ਕਿੱਡਾ ਸਿਆਣਾ ਹੈ, ਪਿਛਲੇ ਔਗਣ ਵੀ ਬਖਸ਼ਾ ਲਏ, ਅਗਲੇ ਵੀ ਬਖਸ਼ ਜਿਹੜੇ ਕਰਨੇ ਉਹ ਵੀ ਬਖਸ਼ਾ ਲਏ, ਤੇ ਕਿੱਡਾ ਸਿਆਣਾ ਹੈ।